ਇੱਕ ਕਹਾਵਤ ਸੱਚੀ ਹੋ ਗਈ ਬਾਪੂ, ਜਿਹੜੀ ਕਹਿੰਦੇ ਨੇ ਮਿਸਤਰੀ ਘਰ ਚੋਂ ਕੱਢਣੇ ਔਖੇ ਆ, ਉਹੀ ਗੱਲ ਹੋਈ ਹੋਈ ਆ। ਉਹ ਆ ਗਿਆ। ਪਹਿਲਾਂ ਮੈਂ ਕਹਿੰਦਾ ਇਹਦਾ ਦੋ ਕੁ ਦਿਨ ਦਾ ਕੰਮ ਹੈ, ਕੰਮੇ ਵਧਾਈ ਜਾਂਦਾ।
ਮੈਂ ਕਾਹਦਾ ਵਧਾਇਆ, ਹੁਣ ਵਧਾਇਆ ਨਾ ਲੈ।
ਉਹ ਦੇਖੀ।
ਉਹੀ ਕਹਿੰਦਾ ਮੈਂ ਦੀਵਾਲੀ ਤੱਕ ਮਸੀਂ ਨਿਕਲ ਲੈਣ ਬਾਹਰ।
ਨਾ ਨਾ, ਨਿਕਲ ਗਿਆ ਮੈਂ। ਉਹ ਬਣਾਉਣਾ ਬਾਪੂ ਐਲੇ ਟਾਈਮ ਇੱਕ ਦਿਹਾੜੀ ਦਾ ਕੰਮ ਆ ਮੇਰਾ।
ਕਿਹੜਾ?
ਆਹੋ, ਇੱਕ ਦਿਨ ਤੱਕ ਹੈਗਾ।
ਆਹੋ ਆ। ਉਹ ਆ ਜਾ ਆ ਜਾ।
ਸਭ ਤੋਂ ਵੱਧ ਇਹ ਬੰਦੇ ਨੇ ਦੁਖੀ ਕਰਿਆ ਜਿੰਨਾ ਕਰਿਆ। ਹਾਲੇ ਤਾਂ ਮੇਰਾ ਨੇ ਤੰਗ ਨਹੀਂ ਕਰਿਆ ਹੈਗਾ।
ਤਾਂ ਮੇਰਾ ਤਾਂ ਨਹੀਂ ਉਹ ਕਰਿਆ, ਇਹ ਜੇ ਸਵਾਰਦਾ ਉਹ ਤਾਂ ਇਹ ਲਪਾਈ ਕਰਦੇ।
ਉਹੀ ਗੱਲ ਆ। ਲੈ।
ਮੈਂ ਕਿਹਾ ਨੰਬਰ ਹੈਗਾ ਤੇਰੇ ਕੋਲ? ਕਰ ਮੈਂ ਨੂੰ ਫੋਨ ਕਿ ਚਾਹ ਬਣਾ ਪਹਿਲਾਂ, ਬਾਪੂ ਆਇਆ।
ਨਾ, ਮੈਂ ਚਾਹ ਪੀ ਲੈਂਦਾ।
ਬਾਪੂ ਪੀ ਲੈ, ਕਦੇ ਕਦੇ ਤਾਂ ਆਉਂਦਾ ਹੁੰਦਾ ਤੂੰ।
ਆਈ ਫੋਟੋ ਕਿਹੜੀ ਇੱਥੇ ਫੋਟੋ ਲੈਣ ਬਾਤ।
ਫਿਰ ਐਂ ਕਰ, ਉਹ ਜੁਗਨੀ ਦਾ ਪੈਗ ਲਿਆ ਇੱਕ। ਬਾਪੂ ਠੰਡ ਆ।
ਗੱਲ ਕਿ ਸ਼ਾਮ ਨੂੰ ਸਹੀ।
ਇੱਧਰ ਕੰਧ ਰਹਿੰਦੀ ਉਹ ਮਿਸਤਰੀ ਦੀ ਰਹਿੰਦੀ ਆ ਇੱਧਰ।
ਆ ਹੁਣੇ ਚੱਲਣ ਦੇ, ਹੁਣ ਠੰਡੇ ਆ।
ਮਿਹਰਬਾਨੀ।
ਦੇਖ ਤਾਂ ਸਹੀ, ਉਧਰਲੀ ਕੰਧ ਮਿਸਤਰੀ ਦੇ ਰਹਿੰਦੀ ਆ, ਉਹ ਕਰਦੇ ਆ ਜਾਂ ਤਾਂ ਇਹ ਇੱਧਰ ਇੱਕ ਆ ਉੱਪਰ ਹੈ ਕੰਧ
ਕਿਹੜੀ? ਆਪਣੀ ਕਰੋ, ਤੁਹਾਡਾ ਹਿੱਸਾ ਉਧਰ ਹੋਣਾ। ਅਸੀਂ ਇੰਨਾ ਸਾਰਾ ਅਸੀਂ ਕਰੀ ਜਾਈਏ। ਹਾਂ, ਆ ਵੀ ਸਾਨੂੰ ਸਾਰੀ ਕਰਕੇ ਦਿੱਤੀ। ਇਹ ਵੀ ਦੇ ਬਾਈ, ਆ ਵੀ ਇਹਨਾਂ ਦੀ ਕੰਧ ਪਰਲੇ ਪਾਸੇ, ਉਹ ਵੀ ਕੰਧ ਨੇ ਅੱਧ ਕਹਿਣਾ ਨਾ ਟਾਵਰ ਤਾਂ ਇਹਨਾਂ ਦੀ ਹੈ।
ਸਾਰੇ। ਟੌਰ ਤਾਂ ਇਹਨਾਂ ਦੀ ਹੈ ਬਾਈ। ਲਾਈਟਾਂ ਲਾ ਲੈਣੀ ਤੇਰੀ ਕੰਧ 'ਚ।
ਹਾਂ, ਨਾਲੇ ਲਾਈਟਾਂ ਵੀ ਲਓ, ਉਹਦਾ ਵੀ ਨਹੀਂ ਪੈਸੇ ਦੇਣੇ। ਤੁਹਾਡੀ ਕੰਧ 'ਚ ਲਾਈਟਾਂ ਲੱਗਣੀਆਂ।
ਟੌਰ ਆ ਤੁਹਾਡੀ ਦੇ ਬਾਈ, ਟੌਰ ਬਣ ਗਈ।
ਉਹ ਮੈਂ ਕਿਹਾ ਚਾਹ ਬਣਾ ਦੇ, ਮੈਂ ਕਿਹਾ ਚਾਹ ਬਣਾ ਦੇ ਸਾਰੇ ਬੰਦਿਆਂ ਨੂੰ।
ਬੈਂਕ ਦਾ ਬੈਠਾ। ਦੋਨੋਂ ਕਿਹੜਾ ਦੇਣ ਜਾਊਗਾ?
ਠੀਕ ਨਹੀਂ ਮੈਂ ਘੁੰਮ ਗਿਆ ਬਾਈ।
ਮੈਂ ਤਾਂ ਤੈਨੂੰ ਗਿਆ ਵਾ, ਇੱਕ ਬੰਦੇ ਨੂੰ ਗਿਆ ਤਾ।
ਯਾਰ ਇੱਕ ਨੂੰ ਦੇ ਦੇ, ਕਿਸੇ ਨੂੰ ਦੇ ਦੇ।
ਆ ਥੱਲੇ ਮਾਰੀ ਗੱਲਾਂ ਬਾਤਾਂ ਇਹਨਾਂ ਨਾਲ, ਉੱਪਰ ਥੋੜੀ ਹਵਾ ਵੀ ਬਹੁਤ ਠੰਡੀ ਲੱਗਦੀ ਹੈ।
ਐਂ ਲੱਗੀ ਨਾ।
ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਕਈ ਦਿਨਾਂ ਪਿੱਛੇ ਤੇ ਬਾਪੂ ਆਇਆ ਨਿੰਮੇ ਦਾ, ਜਿਹਨੇ ਉਹ ਜਗਤ ਬਾਪੂ ਆਇਆ, ਸਭ ਦਾ ਸਾਂਝਾ ਬਾਪੂ। ਤੇ ਇੱਕ ਹੋਰ ਮਨਜ਼ੂਰ ਹੋ ਗਈ ਬਾਈ ਕਿਸ਼ਤ ਇਹਦੀ, ਕਿਸ਼ਤ ਮਨਜ਼ੂਰ ਹੋ ਗਈ ਇਹਦੀ।
ਅਰੇ
ਮੈਂ ਚਲ ਮੈਂ ਦੇ ਦੂੰਗਾ ਤੇਰੀ ਪਹਿਲੀ ਕਿਸ਼ਤ।
ਅੱਛਾ ਨੇ ਇਹਦੀ ਕੰਮੇ ਦੀ
ਹਾਂ, ਮੈਂ ਚੱਲ ਕੋਈ ਨਹੀਂ,
ਬਾਰ ਬਾਈ ਨੇ ਕਹਿਣਾ।
ਤਾਂ ਹੀ ਚੱਲਿਆ, ਤਾਂ ਹੀ ਚੱਲਿਆ ਹੁਣ ਇਹ।
ਦਿਹਾੜੀਆਂ ਘੱਟ ਲੱਗੀਆਂ ਨੇ ਇਹਦੀਆਂ। ਹਾਂ,
ਆ ਮੈਨੂੰ ਘਰ ਤੋਂ ਹੀ ਫੋਨ ਆਇਆ ਸੀ।
ਫਿਰ ਹੁਣ ਕਹਿੰਦਾ ਮੈਨੂੰ ਐਂ ਕਹਿਤਾ ਨੇ, ਕਹਿੰਦਾ ਹੁਣ ਜਿੰਨਾ ਵੀ ਕੰਮ ਮੈਂ ਫ੍ਰੀ 'ਚ ਕਰੂੰਗਾ ਬਸ।
ਉਹ ਗਿਆ।
ਅੱਛਾ ਜੀ,
ਜਿੰਨਾ ਵੀ ਕੰਮ ਹੁਣ ਬਸ ਫ੍ਰੀ 'ਚ ਕਰਨਾ ਬਸ।
ਨਾ ਠੀਕ ਹੈ।
ਆ ਰਹਿ ਗਿਆ ਬਸ, ਕੱਲ ਨੰਬਰ ਦੇਣਾ ਮੇਰਾ।
ਚਾਹ ਨੂੰ ਕਹਿ ਤਾ ਮੰਮੀ ਨੂੰ, ਕਹਦੇ ਕਹਦੇ ਚਾਹ ਬਣੀ ਆ, ਫਿਰ ਚਾਹ ਪੀ ਕੇ ਲੱਗਣਗੇ ਫਿਰ ਇਹ।
ਹੋਰ ਬਾਪੂ? ਹਾਂ, ਠੀਕ ਹੈ ਜੀ। ਇੱਕ ਤੁਹਾਡੇ ਪਿੰਡ ਦਾ ਮਿਸਤਰੀ ਹੁੰਦਾ ਸੀ ਜਿਹੜਾ ਮੋਹਣੇ ਦਾ ਆੜੀ ਦਾ, ਉਹ ਕਿਆ ਦਾ ਹੁੰਦਾ, ਚਲਾਕ ਜਿਹਾ ਬਹੁਤ।
ਨੌ ਇਹ ਨੌ ਭਲਾ ਜਾਣਾ ਉਹ ਦਾ ਨਾ, ਉਹ ਇੱਧਰ ਦੇ ਆਉਂਦਾ ਹੁੰਦਾ ਤਾ।
ਜਦ ਹੈਂ ਭਲਾ ਜਿਹਾ ਤਾਂ ਬਹੁਤ ਚਲਾਕ ਜਿਹਾ, ਉਹ ਕੁਛ ਉਹ ਨਹੀਂ ਪਾਇਆ।
ਹਾਂ ਹਾਂ,
ਇੱਕ ਦਾ ਹੋ ਗਿਆ ਪੱਪੂ ਮਿਸਤਰੀ, ਮੈਂ ਉਹ ਮੋੜ ਪਰ ਕੋਠੀ ਪਾਈ ਆ।
ਨਾ ਜਿਹੜਾ ਆੜੀ ਦੇ ਸਰਦਾਰ ਜਿਹਾ
ਸਰਦਾਰ ਜਿਹਾ ਤਾ ਯਾਰ ਉਹ।
ਰੋਡਾ ਜਾ।
ਦਾ, ਚਲਾਕ ਜਿਹਾ।
ਨਾ ਰੋਡੇ ਸਰਦਾਰ ਦਾ
ਨਾ, ਉਹ ਵੀ ਸਰਦਾਰ ਦਾ ਮਦਰੇ ਕੱਦ ਦਾ।
ਹਾਂ ਹਾਂ ਹਾਂ
ਬਦਲੇ ਕਰਦਾ, ਉਹਨੇ ਪਹਿਲਾਂ ਮਕਾਨ ਉਹਨੇ ਪਾਇਆ ਤਾ ਸਾਡਾ।
ਪੱਪੂ ਆ ਫਿਰ।
ਹਾਂ, ਉਹਨੇ ਮੋਹਣੇ ਕੇ ਬਹੁਤ ਆੜੀ ਸੀ।
ਪੱਪੂ ਤਾਂ ਨਹੀਂ ਦਾ ਹੈਗਾ।
ਪੱਪੂ ਉਹਦਾ ਭਾਗੀ ਦਾ ਬੁੜਾ।
ਪੱਪੂ ਦਾ ਪੱਪੂ। ਪੱਪੂ, ਹਾਂ ਪੱਪੂ ਦਾ।
ਸਾਡੇ ਜਿਹੜਾ ਘਰ ਪੱਪੂ ਨੇ ਪਾਇਆ, ਉਹ ਹੈਗਾ ਉਹ।
ਭਾਈ ਦਾ ਸਾਹਿਬ ਮਰ ਗਿਆ ਤਾਂ
ਮਰ ਲਿਆ।
ਅੱਛਾ,
ਕੱਦਾ, ਉਹਦੀ ਕੁੜੀ ਵਿਆਹੀ ਹੋਈ ਆ ਉਹਦੇ ਤੁਹਾਡੇ ਪਿੰਡ।
ਉਹ ਨਹੀਂ ਹੁਣ ਇੰਨਾ ਨਹੀਂ ਸਰ ਚੇਤੇ ਹੈਗਾ।
ਨਿੰਮੇ ਨੂੰ ਤਾਂ ਪਤਾ।
ਹਾਂ ਹਾਂ, ਵਿਆਹੀ ਨਹੀਂ, ਉਹਦਾ ਉਰੇ ਜਗ੍ਹਾ ਲੱਤੀ ਹੋਈ ਆ।
ਹਾਂ,
ਜਗ੍ਹਾ ਲਿੱਤੀ ਉਹਨਾਂ ਨੇ।
ਉਹਨੇ ਪਾਇਆ ਤਾ ਆੜੀ ਦਾ।
ਆਓ ਇਹ ਚੱਕੋ ਭਾਈ, ਗਲਾਸ ਭਰਤੇ ਚਾਹ ਦੇ।
ਚਲੋ ਪੀਓ, ਆਪਣਾ ਆਪਣਾ ਗਲਾਸ ਚੱਕੋ,
ਆ ਚੱਕੋ ਮਿਸਤਰੀ, ਆ ਜਾ ਓਏ।
ਆਪਣਾ ਆਪਣਾ ਗਲਾਸ ਚੱਕੋ। ਬਹੁਤ
ਇਹਨਾਂ ਕਹੇ ਠੰਡੀ ਹੋ ਗਈ।
ਆਓ, ਉਹਨੂੰ ਬੁਲਾਓ।
ਨਾ ਇਹਦੇ ਫੋਟੋ ਲੱਗਣੀ ਉੱਪਰ।
ਫੋਟੋ ਨਹੀਂ ਬਾਪੂ, ਇੱਥੇ ਦੇਖੀ ਕਿਆ ਜਗਾੜ ਤੇ ਫੋਟੋ।
ਹਾਂ,
ਬਾਪੂ ਕਹਿੰਦਾ ਫੋਟੋ ਲਾਉਣੀ ਇੱਥੇ। ਕੱਲੇ ਕੱਲੇ ਇੱਕ ਨਿੰਮੇ ਦੀ ਲਾ ਦਿੰਦੇ ਆ, ਇੱਕ ਤੇਰੀ,
ਨਹੀਂ ਨਹੀਂ ਬਾਪੂ,
ਨਹੀਂ,
ਇੱਕ ਮਿਸਤਰੀ ਦੀ।
ਇੱਥੇ ਬਾਪੂ, ਇੱਥੇ ਮਿਸਤਰੀਆਂ ਦੇ ਫੋਟੋ ਲੱਗਣੀਆਂ ਜਿਹਨੇ ਮਕਾਨ ਤਿਆਰ ਕਰਿਆ, ਜਿਹੜੇ ਲੇਬਰ ਵਾਲੇ ਆਏ ਆ।
ਬਾਬੇ ਨਾਨਕ ਦੀ ਕਹਿੰਦੇ ਆ। ਅੱਛਾ, ਦੁਬਾਰੇ ਨਾ ਮਾਰ ਦੇ ਅੱਗੇ ਅੱਗੇ ਕਿਤੇ ਉਹ ਵੱਢਦੇ ਕਰਦੇ ਹੱਥ ਮਿਸਤਰੀ ਵੀ ਦੁਬਾਰੇ ਦੁਬਾਰੇ ਨਾ ਪੈ ਜੇ ਕਦੇ, ਉਹ ਇਹਦਾ ਹੋਰ ਨਾ ਮਾਰਦੇ।
ਉਹੀ ਕੰਮ ਕਰਨਾ ਪੈਣਾ ਇਹਦਾ, ਕੰਮ ਤਾਂ ਉਹੀ ਕਰਨਾ ਪੈਣਾ, ਹੱਥੇ ਵੱਢਣੇ ਪੈਣੇ ਇਹਦੇ।
ਹਾਂ,
ਹਾਂ ਹਾਂ,
ਮਿਸਤਰੀ ਦੇ ਅੱਗੇ ਨਾ ਜ਼ਮਾਨੇ ਵਿੱਚ ਮਕਾਨ ਪਾ ਕੇ ਇਹੋ ਜਿਹਾ ਕੰਮ ਦਾ ਮਕਾਨ ਪਾਉਣਾ, ਉਹਨਾਂ ਹੱਥ ਵੱਢਦੇ ਤੇ ਦੂਜੇ ਨਾਲ ਪਾ ਦੇਵੇ ਕਿਤੇ।
ਜਿੰਨਾ ਤਾਜ ਮਹਿਲ ਬਣਾਇਆ ਤਾ।
ਇਹ ਤਾਜ ਮਹਿਲ ਬਣਾਇਆ ਤਾ ਸ਼ਾਹਜਹਾਨ ਦੇ ਟਾਈਮ ਵਿੱਚ।
ਉਹਦਾ ਦੇਖਾ ਵੀ ਹੁਣ ਵੀ ਲੱਕੜ ਦੂਈ ਲੱਗੀ ਹੋਈ ਆ, ਕਿਤੇ ਨਹੀਂ ਹਿੱਲੀ ਹੈਗੀ ਉਹ।
ਕਿਹੜੀ?
ਸ਼ਾਹਜਹਾਨ ਦੇ।
ਤਾਜ ਮਹਿਲ ਚ?
ਹਾਂ, ਤਾਜ ਮਹਿਲ।
ਤਾਜ ਮਹਿਲ ਚ ਤਿਆਰ ਹੀ ਦੇ ਲੈ।
ਉਹ ਤਾਂ ਬਹੁਤ ਤਕੜਾ ਆਰਕੀਟੈਕਟ ਦਾ ਕੰਮ ਕੀਤਾ ਉਹਦੇ ਪਰ ਤਾਂ ਬਹੁਤ ਚੀਜ਼ਾਂ ਦਾ।
ਪਰ ਇੱਕ ਗੱਲ ਦੇਖ ਲੈ, ਮਿਸਤਰੀ ਨੇ ਇਹੋ ਜਿਹਾ ਕੰਮ ਕਰਿਆ ਹੈਗਾ, ਚੋਣੇ ਤੇ ਨਹੀਂ ਬੰਦ ਹੋਇਆ ਉਹ ਉੱਪਰ ਤੇ।
ਹੈਂ, ਉਹਦਾ ਫਿਰ ਤਾਂ ਹੀ ਉਹਨੇ ਹੱਥ ਤਾਂ ਹੀ ਵੱਢੇ ਆ।
ਹਾਂ ਹਾਂ,
ਨਾ ਨਾ, ਉਹ ਕਹਿੰਦਾ ਬਣਾ ਦੇਣਾ ਇਹੋ ਜਿਹਾ,
ਉਹਦਾ ਕੋਈ
ਆਹੋ,
ਉਹਨੇ ਤੇ ਰੱਖਤਾ ਮਾੜਾ ਮੋਟੀ ਜਗ੍ਹਾ।
ਉਹ ਰੱਖਤੀ ਵੀ
ਨਾ ਤੇਰੇ ਦਾ ਹਲੇ ਪਹਿਲਾਂ ਦੇਖ ਕੇ ਵੱਢੂ ਮੈਂ, ਚੋਂਦਾ ਚੂੰਦਾ ਤਾਂ ਨਹੀਂ ਹੈ ਕਿਤੇ ਤੇ, ਐ ਦੇਖ ਕੇ ਤਸੱਲੀ ਕਰਕੇ।
ਤਾਂ ਹੀ ਤਾਂ ਕਹਿੰਦੇ ਆ ਵੀ ਮਿਸਤਰੀ ਨਾ ਤਾਂ ਕੋਨਾ ਕੋਨਾ।
ਹੋਰ ਕਿਆ ਪਾਉਣਾ, ਹੋਰ
ਹੈਨਾ?
ਮੇਰੀ ਗੱਲ ਸੁਣ,
ਕਿਆ ਪਾਉਣਾ, ਇੱਧਰ ਲੈਂਟਰ ਲੱਗ ਗਏ ਉੱਪਰ।
ਅਸੀਂ ਮਿਸਤਰੀ ਸਾਡੇ ਮਕਾਨ ਪਾਉਂਦੇ ਆ, ਢਾਲ ਪਾਉਂਦੀ ਉਹ ਨਹੀਂ ਦੇਖੀ, ਉੱਥੇ ਪਾਣੀ ਖੜਦਾ, ਕਦੇ ਉੱਧਰ ਖੜ ਜਾਂਦਾ ਪਾਣੀ।
ਨਾ ਨਾ, ਹੁਣ ਐਂ ਦੇਖ ਕੇ।
ਕੋਈ ਨਾ ਕੋਈ ਕੱਚ ਛੱਡਦੇ ਆ ਮਿਸਤਰੀ, ਇੱਥੇ ਵੀ ਛੱਡੇ ਪਈ ਹੋਊਗੀ, ਤੁਸੀਂ ਦੇਖ ਲਈ, ਦੇਖ ਲਈ,
ਨਹੀਂ, ਉਰੇ ਨਹੀਂ ਲੱਗੀ।
ਪਤਾ ਲੱਗੂਗਾ ਬਾਅਦ ਵਿੱਚ।
ਨਿਕਲਿਆ ਹੁਣੇ।
ਉਰੇ ਪਹਿਲਾਂ ਨਹੀਂ ਮੈਂ ਐ ਦਾ ਹੇਠਾਂ ਜ਼ੀਰੋ ਲੈਵਲ ਦਾ ਪਾਣੀ ਕਿਤੋਂ ਨਿਕਲਣਾ ਨਹੀਂ ਦਾ।
ਉਹ ਤਾਂ ਹੁਣ ਪੱਥਰ ਲੱਗ ਗਿਆ,
ਉਹ ਪੱਥਰ ਲਾ ਗਿਆ ਉੱਪਰਲਾ ਦਾ, ਮੈਂ ਉੱਪਰ ਹੀ 3 ਇੰਚ ਢਾਲ ਕਰਤੀ ਪਹਿਲੀ ਉਹ।
ਬਸ ਫਿਰ ਤਾਂ ਹੀ
ਬਾਈ ਦੇ ਬੋਲਾ ਇੱਕ ਵੀ ਬੂੰਦ ਨਹੀਂ ਖੜਦੀ ਸੀ ਉੱਪਰ।
ਕਿਆ ਪਤਾ ਹੋਰ ਹੋਰ ਨੁਕਸ ਛੱਡ ਦੇਣਾ ਤਾਂ ਕੁਛ।
ਬਾਪੂ ਆਇਆ ਤਾਂ ਕਹਿ ਕਹਿਣਾ ਵਧੀਆ ਕਰ ਕੰਮ, ਨੁਕਸ ਛੱਡ ਦੇ ਕਹਿੰਦਾ।
ਹਾਂ, ਦੋ ਛੱਡਦੇ ਆ।
ਮਿਸਤਰੀ ਲੱਗ ਗਏ, ਹੁਣ ਕਿਹਨੂੰ ਉਡੀਕਦੇ ਆ?
ਅਜੇ ਠੇਕੇ ਪਰ ਅੱਜ ਇਹ।
ਲੈ।
ਹਾਂ,
ਦਿੱਤਾ ਕਹਿੰਦਾ ਮੈਂ ਦਿਹਾੜੀ ਚੱਲਿਆ, ਮੈਂ ਨਹੀਂ ਜਾਣਾ। ਮੈਂ ਜਾ ਦਿੱਤਾ, ਮੈਂ ਦਿੱਤਾ ਕਹਿੰਦਾ ਤਾਂ ਪਿੰਡ ਦੇ ਤੇਰੇ ਤੁਰਿਆ ਤੂੰ ਮੁੱਕਰੀ ਨਾ ਯਾਰ, ਪਿੰਡ ਦੇ ਤੁਰਿਆ ਕਹਿੰਦਾ ਰਹਿਣ ਤੇ ਚੱਲ, ਕਹਿੰਦਾ ਅਸੀਂ ਆਪਣਾ ਕੰਮ ਕਰਦੇ ਆ।
ਯਾਰ ਇੱਕ ਬੰਦਾ ਇੱਕ ਬੰਦਾ
ਤੂੰ ਮੁੱਕਰ ਗਏ ਤੇ ਮੈਨੂੰ ਪਿੰਡ ਦੇ ਤੁਰਨ ਲੱਗੇ ਮੈਂ ਨਾ ਨਹੀਂ ਲੈ ਸਾਈਕਲ।
ਲੈ ਲੈ ਮੁੱਕਰ ਗਏ।
ਮੁੱਕਰਿਆ ਨਹੀਂ, ਤੂੰ ਝੂਠ ਨਾ ਬੋਲ।
ਉਹ ਮੁੱਕਰਿਆ ਮੈਂ ਤਾਂ ਵਾ, ਮੈਂ ਕਿਹਾ ਚੱਲ ਇਹ ਕਹਿੰਦਾ ਵੀ ਚੱਲਦੇ ਆ।
ਤੇ ਚਲੋ ਠੀਕ ਹੈ ਫਿਰ, ਕਹਿੰਦਾ ਮੈਂ ਜਾਓ ਫਿਰ।
ਤੇ ਪਾ ਦੋ ਯਾਰ, ਆ ਹੁਣ ਕਿਹੜਾ ਮੀਂਹ ਪੈਣਾ।
ਫਿਰ ਪਾਏ ਦੇ, ਦੇਖੀ ਇੱਧਰ ਲੱਗ ਜਾ, ਫਿਰ ਆ ਪਾ ਦੇ, ਨਿਬੇੜ ਕੰਮ ਫਿਰ ਇਹ।
ਕੰਮ ਵੀ ਤੁਹਾਨੂੰ ਤੁਮ ਕਰਾਇਆ
ਰਲਾ ਦੇ,
ਲੈ ਲਾਂਗੇ ਜੀ ਫਿਰ।
ਲਾ ਰਲਾ ਮਸਾਲਾ।
ਉਹ ਨਾ ਪਾ, ਪਲਾਸਟਰ ਦਾ ਪਾ।
ਨਿਬੇੜ ਦੇ ਕੰਮ ਤਾਂ ਆਹੀ ਹੈ ਤੇਰਾ ਇੱਕ ਰਹਿੰਦਾ ਬਸ ਹੁਣ ਤਾਂ।
ਆਹੀ ਆ ਗੱਲ ਦਾ।
ਹਾਂ ਹਾਂ ਹਾਂ। ਨਿਕਲ ਨਿਕਲ ਅੱਜ ਫਿਰ ਤੈਨੂੰ ਕੱਲ ਨੂੰ ਅੱਜ ਸ਼ਾਮ ਨੂੰ ਸਲਾਮੀ ਪਾ ਕੇ ਭੇਜੀਏ।
ਉੱਤੇ ਖੜੇ ਆ।
ਮੀਂਹ ਤੋਂ ਬਹੁਤ ਡਰਦਾ।
ਬੱਕਰੀ ਮੰਗਵਾਉਂਦਾ ਡਰਦਾ।
ਉਹਨੂੰ ਆਇਆ ਵੀ ਦਿਹਾੜੀ ਪੈ ਜਾਂਦਾ।
ਜੇਕਰ ਬੱਕਰੀ ਹੁੰਦੀ ਨਾ, ਮੈਂ ਨਾ ਕਰਦਾ ਇਹਦੇ ਪਹਿਲੀ ਨਹੀਂ ਦੇਖ ਕੇ।
ਮੈਂ ਇੱਥੇ ਆ ਕੇ ਹੱਥ ਜੱਤ ਪਈ ਖੜਾ ਬਾਈ, ਮੀਂਹ ਦੇਖੀ ਪਹਿਲਾਂ। ਮੈਂ ਕਿਹਾ ਤੂੰ ਖੁਰ ਲੱਗਿਆ। ਮੈਂ ਕਿਹਾ ਪੱਲੜ ਅੰਦਰ ਕਰ, ਇਕੱਠਾ ਕਰਕੇ ਰੱਖ, ਐਂ ਕਰ, ਹਲ ਰਹਿਣ ਦੇ, ਧੁੱਪਾਂ ਚੜੀ ਫਿਰ ਇਹਦੇ ਪਰ ਪਾਉਣਾ ਇਹ ਬਾਅਦ ਵਿੱਚ। ਇਹਨੂੰ ਹਲ ਅੰਦਰ ਰੱਖ ਦੇ ਇਕੱਠਾ ਜਿਹਾ ਕਰਕੇ।
ਹਾਂ, ਅਸੀਂ ਨੀ ਇੱਧਰ ਆਉਣਾ ਹੈਗਾ, ਅਸੀਂ ਆਪਣੇ ਕੰਮ ਤੇ ਰਹਿਣਾ।
ਨਾ ਹੁਣ ਨਾ ਲੱਗੀ, ਹੁਣ ਨਾ ਲੱਗੀ ਇਹਦੇ ਨਾਲ ਆ ਲੱਗਿਆ ਰਾ ਹੁਣ।
ਨਹੀਂ ਫੜਾਉਣਾ ਹੈਗਾ, ਐ ਨੀ ਹੈਗਾ ਪਲਾਸ ਫੜਾ ਦੇ ਆ ਕੇ।
ਹਾਂ।
ਤੇ ਇੰਨੀ ਮੋਟੀ ਤਾਰਾਂ ਪਾ ਕੇ ਆਉਣਾ ਹੈ, ਤੂੰ ਉਹਦੇ ਪਿੱਛੇ ਕਿਆ ਕਹਿੰਦੇ?
ਤੈਨੂੰ ਮੋਟੀਆਂ ਪੈਣੀਆਂ ਨਾ।
ਮੋਟੀਆਂ ਔਖੀਆਂ ਪੈਣੀਆਂ।
ਹਾਂ ਜੀ।
ਸੁੱਖਾ ਜੰਮਣ ਵੀ ਲੱਗ ਗਿਆ ਉਹਦੇ।
ਤੂੰ ਥਾਣੇ ਉਹ ਨਾ ਬੁਲਾ ਦੀ।
ਇਹ ਘਾਹ ਦੇ, ਘਾਹ ਦੇ ਉਹਦੇ ਸੀਮਿੰਟ ਦੇ ਵਿੱਚ ਸੁੱਕਾ ਪਤਾ ਨਹੀਂ ਬੀਜ ਗਏ ਤਾਂ ਇਹਨਾਂ ਨਾਲ ਦੇਖ।
ਹਾਂ, ਲੈ ਫੜ,
ਆਹ ਦੇਖ ਇੱਥੇ, ਆਹ ਦੇਖ।
ਲੈ ਫੜ, ਲੈ ਜਾ ਘਰ ਨੂੰ, ਚਾਹ ਚ ਪਾ ਦੀ ਸਾਰੇ।
ਬਥੇਰਾ ਪਿਆ ਦੇਖ ਤੇ ਖੜਾ। ਸੁੱਕਾ ਸੁੱਕਾ ਆ ਦੇਖ ਗੇਟ ਕੋਲ ਖੜਾ।
ਵਾਧੂ ਆ ਬਾਪੂ, ਚਾਹ ਬਣਦੀ ਹੁਣ। ਹਾਂ ਹਾਂ।
ਵਿੱਚੇ ਜੰਮਿਆ ਦੇਖ।
ਟੀ ਟੀ
ਉਹ ਹੋਰ ਕਿਤੇ ਅੰਬ ਕੋਲ ਕੋਲ ਬੋਲਦੀ ਆ।
ਟੀ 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 ਹਰਦੇਵ,
ਪੀਆਂ ਹੈਗੇ ਤਾਂ ਹੈ ਬਾਪੂ, ਆਦੇ ਲੱਗੀਆਂ ਪਈਆਂ।
ਕਿੱਥੇ ਬੋਲਦੀ?
ਖਰਾਬ ਦੀ।
ਹਰਦੇਵ ਚੁੱਪ ਹੋ ਜਾ, ਤੇਰੇ ਨਾਮ ਲੈ ਚੁੱਪ ਹੋ ਗਈ ਜਦ।
ਅੰਬੇ ਹੁੰਦੇ ਨੇ।
ਨਿੰਮੇ
ਉਹਨੇ ਬੋਲਣਾ ਉਹਨੇ।
ਨਿੰਮੇ
ਉੱਥੇ ਥੋੜਾ ਅੰਬ ਹੁੰਦਾ ਦੇਖਾ ਕਿਸੇ ਨੇਚਰ ਨੂੰ ਪਾਇਆ, ਨੇਚਰ ਨੂੰ ਪਾਇਆ ਹੋਇਆ ਹੁੰਦਾ ਉਹਨੇ।
ਕਸ਼ਮੀਰ ਨਹੀਂ ਪਾਲੀ ਬਾਈ। ਹਾਂ,
ਇੱਥੇ ਸਾਡੇ ਹੁੰਦੇ ਸੀ।
ਉੱਥੇ ਹੁੰਦੇ ਤੇ ਅੰਬ ਅੱਧੀਆਂ ਦੇ।
ਉਹ ਸਾਰੇ ਹੀ ਹੁੰਦੇ ਸੀ ਉਹ ਉਹਦੇ ਹੀ।
ਇੱਥੇ ਹੁੰਦਾ ਤਾਂ ਮੀਤੇ ਇਹਨਾਂ ਦੇ।
ਕਿਆ ਚੀਜ਼?
ਅੰਬ ਅੰਬ
ਅੰਬ।
ਹਾਂ, ਇੱਥੇ ਹੁੰਦਾ, ਇੱਥੇ ਹੀ ਹੁੰਦਾ ਇੱਕ ਅੰਬ ਨਾ।
ਖੁੰਝੇ ਹੁੰਦਾ।
ਹਾਂ, ਇੱਥੇ ਹੁੰਦੇ ਤੇ ਦੋ।
ਥੋੜਾ ਥੋੜਾ ਉਹ ਇੱਕ ਬਹੁਤ ਛਤਰੀ ਵਾਲਾ ਅੰਬ ਦਾ, ਉਹ ਜਿੱਥੇ ਮੇਤੇ ਨੇ ਪਾਇਆ ਤਾ।
ਹਾਂ ਹਾਂ ਹਾਂ, ਪਹਿਲਾਂ ਇੱਥੇ ਨਾ ਸਾਡਾ ਅੱਜ ਇੱਥੇ ਆਪਣਾ ਬਾੜਾ ਹੁੰਦਾ ਤਾ ਪਹਿਲਾਂ।
ਨਾ ਉਹ ਉੱਥੇ ਹੁੰਦਾ ਤਾ, ਆਹ ਖੁੰਝੇ ਜੇ ਹੁੰਦਾ ਤਾ ਅੰਬ ਰਜਿੰਦਰਾਂ ਦਾ।
ਹਾਂ।
ਉਹ ਪਾ ਇਹਦੇ ਕਾਲੇ ਦੇ ਆਇਆ ਬੂਰ ਇਸ ਵਾਰੀ।
ਲੱਗੀਆਂ ਘੱਟ ਆ ਆ ਦਰਸ਼ਨ ਦਾ ਅੰਬ ਫਲਿਆ ਪਿਆ ਦੇਖ ਲੈ, ਪਿਛਲੇ ਸਾਲ ਵੀ ਲੱਗ ਲਈਆਂ ਇਸੋਂ ਵੀ।
ਹਾਂ ਹਾਂ ਹਾਂ,
ਕਲਮੇ ਅੰਬ ਪਤਾ ਨੀ ਕਿਹੜਾ, ਇਹਨਾਂ ਦੇ ਵੀ ਲੱਗ ਲਈਆਂ, ਇਹਨਾਂ ਦੇ ਵੀ।
ਹਾਂਜੀ ਦੇ ਜਾ।
ਹਵਾ ਝੜਦੀ ਆ ਹੁਣ ਤਾਂ। ਉਹਦੇ ਬਹੁਤ ਮੋਟਰ ਬਹੁਤ ਝੜੀਆਂ ਪਈਆਂ ਉਹਨਾਂ ਦੇ।
ਇਹਦੇ ਘੱਟ ਇਹਦੇ ਦੱਲੀ ਦਾ ਤੇ
ਮੈਂ ਚੱਕ ਕੇ ਲੈ ਕੇ ਆਇਆ ਤੇਰੇ ਆਪਣੇ ਦਿੱਲੀ ਦੇ, ਸਾਰੇ ਝੜੀਆਂ ਪਈਆਂ ਥੱਲੇ, ਕੁਇੰਟਲ ਡੇਢ ਕੁਇੰਟਲ ਗਿਰਿਆ ਪਿਆ ਹੋਣਾ ਮਾਲ ਥੱਲੇ।
ਆਹ ਹਵਾ ਨੇ ਝਾੜਤੀਆਂ, ਦਰਸ਼ਨ ਦੇ ਨੀ ਝੜੀਆਂ ਇੱਥੇ।
ਪੈਪ ਹੈਗੇ ਪਏ ਇਹਦੇ ਵਿੱਚ ਜਿਹੜੇ ਪਾਉਣੇ ਵਿੱਚ ਪੈਪ ਸੀਮਿੰਟ ਪਾ ਕੇ ਫਿਰ ਉੱਪਰ ਮਿੱਟੀ ਪੈਣੀ ਹੈ ਉਹਦੇ ਹੈ ਇਹਦੇ ਵਿੱਚ ਅੰਦਰ।
ਕਿਹਦੇ ਚ? ਨਾ ਨਾ, ਸਮਝ ਕੋਈ ਨਹੀਂ ਪੈਣਾ।
ਹਾਂ ਹਾਂ
ਇੱਕਣੀ ਜੋੜ ਲਾ ਕੇ ਬਸ ਪੈਪ ਉੱਤੇ ਪਾ ਦੇਣਾ। ਸੀਮੈਂਟ ਪਾ ਕੇ ਫਿਰ ਤੇ ਬਸ ਬੰਦ ਥੋੜੀ ਕਰਨੇ ਉਹ।
ਹਾਂ,
ਪਾਣੀ ਨਹੀਂ ਪਾਉਣਾ ਵਿੱਚ।
ਨਾ ਪਲਾਸਟਿਕ ਵਾਲਾ ਪਾਈਪ ਤਾਂ ਪਾਉਂਗਾ ਉੱਪਰ ਤੇ।
ਹਾਂ ਹਾਂ ਹਾਂ, ਕੁਛ ਨਹੀਂ, ਬਾਕੀ ਨਹੀਂ ਕੋਈ ਸੀਮੈਂਟ ਸਮੁੰਟ ਨਹੀਂ
ਅੱਛਾ, ਉੱਪਰ ਤੇ ਬੰਦ ਤਾਂ ਕਰੂੰਗਾ, ਫਿਰ ਉਹਨੂੰ ਮਿੱਟੀ ਮੁੱਟੀ ਪੈਣ ਉੱਪਰ ਨੰਗੇ ਨੰਗੇ ਰਹਿਣੇ ਉੱਪਰ ਨੂੰ।
ਬੰਦ ਬੁੰਦ ਨਹੀਂ ਹੋਣਾ ਹੈਗਾ ਉਹ। ਨੰਗੇ ਰਹਿਣੇ ਜੀ।
ਹਾਂ,
ਆ ਗਿਆ, ਉਹਦੇ ਕੋਲ ਕਰੰਟ ਆਉਣਾ ਜੀ। ਅਰਥ ਹੋਗਾ ਉਹ ਪਾਣੀ ਪੂਣੀ ਦਾ ਤਾਂ ਹੀ ਤਾਂ ਉੱਥੇ ਪਾਰਕ ਚ ਕਰੇ ਆਪਾਂ ਨੇ।
ਅੱਛਾ, ਇਹ ਬਾਹਰ ਦਿਖੀ ਜਾਊਗਾ ਨੰਗਾ ਫਿਰ।
ਪਾਣੀ ਪੂਣੀ ਲੱਗੀ ਜਾਵੇ। ਹਾਂਜੀ, ਨਹੀਂ ਨਹੀਂ, ਨੰਗਾ ਤਾਂ ਊਂ ਮਿੱਟੀ ਪਾ ਲਈ ਉੱਪਰ।
ਅੱਛਾ,
ਉਹ ਮਤਲਬ ਪਾਣੀ ਪੂਣੀ ਰੱਖੀ ਜਾਵੇ।
ਉਹ ਨਿਸ਼ਾਨੀ ਜੀ ਦਿਖਦੀ ਰਹੂਗੀ ਬਸ ਬਾਹਰ। ਆਹ ਸਾਡੇ ਅਰਥ ਕਰਨ ਲੱਗੇ ਤਿਆਰ ਆ ਅੱਜ।
ਉੱਪਰ ਢੱਕਣ ਰੱਖ ਦੂੰਗੇ।
ਹਾਂ, ਢੱਕਣ ਦੂਜੇ ਲਿਆਉਂਗੇ ਜਿਹੜੇ ਉੱਪਰ ਤੇ ਬੰਦ ਹੋ ਜਾਂਦੇ ਆ।
ਹਾਂਜੀ ਹਾਂਜੀ, ਉਹ
ਫੁੱਲ ਲਾ ਦੂੰਗੇ ਵਿੱਚ, ਪਤਾ ਨਹੀਂ ਲੱਗਣਾ।
ਪਾਣੀ ਦਾ ਤਾਂ ਲੋੜ ਨਹੀਂ ਕਹਿ ਜਦੋਂ ਪਾਣੀ ਪੈਂਦਾ ਹੀ ਰਹਿਣਾ ਆਪਣੇ ਇੱਥੇ।
ਕੈਰੀ ਨਹੀਂ ਹੋਣੀ। ਹਾਂ ਹਾਂ, ਨਾ ਉਹ ਵੈਸੇ ਜੇ ਪੱਕੇ ਬੰਦ ਕਰਤੇ ਫਿਰ ਪਾਣੀ ਕਿੱਥੇ ਨਿਕਲੂ?
ਹਾਂ,
ਮਿੰਟ ਤੱਕ
ਉਹ ਭਾਈ ਏਸੀ ਵੀ ਲੱਗ ਜਾਣਾ ਅੱਜ, ਉੱਧਰ ਦੇ ਹੀ ਪਾ ਦੇ ਬਾਹਰ ਤੇ ਵੀ ਤਾਰ,
ਕਿੱਧਰ ਦੇਣੀ
ਬਾਹਰ ਦੀ ਤਾਰ ਵੀ ਸਿਰੇ ਵਾਲੀ ਉੱਧਰ ਤੇ ਆ ਸਪਲਾਈ ਆ।
ਕਿਹੜੀ ਆ ਜਾ ਉਹੀ ਆ ਪਾਣੀ ਆਪਣਾ ਉੱਥੇ ਦਾ ਕਰੋ, ਮੀਟਰ ਵਾਲੀ ਆ ਰਹੀ ਆ, ਉੱਥੇ ਆਪਾਂ ਜੋੜ ਲੈਣੀ। ਉੱਥੇ ਮੋਟੀ ਹੋਣੀ ਤਾਰ ਹੋਰ, ਜੇ ਮੋਟੀ ਪਾਉਣੀ ਉੱਧਰ ਤੇ।
ਮੋਟੀ ਅਸੀਂ ਲੈ ਤਾਂ ਹੈ ਸੀ ਪਰ ਘਟ ਗਈ ਤਾਰ ਯਾਰ ਉਹ।
ਛੋਟੀ ਜਿਹੀ ਆ, ਮੈਂ ਦੇਖ ਲਈ ਟਾਕੀ 'ਚ ਪਈ ਆ।
ਹਾਂ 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 ਹਾਂ, ਉਹਦੇ ਨਾਲ ਦੀ ਆਊਗੀ।
ਨਾ ਨਾ ਨਾ, ਆਪਣੀ ਆਉਂਗੀ ਪੰਜ ਤਾਰਾਂ।
ਹਾਂ, ਉਹਦੇ ਵਿੱਚੇ ਪੰਜ ਤਾਂ ਉਹ ਕਿੱਥੋਂ ਮਿਲੂ?
ਇਹ ਪੰਜ, ਹਾਂਜੀ, ਪੰਜ ਤਾਰਾਂ। ਉਹ ਮਰੋਪੜ ਦਾ ਮਿਲ ਜਾਣੀ। ਕੇਬਲ ਲਾਉਣੀ ਆ ਮੋਟੀ 16 ਦੀ।
ਹਾਂ ਹਾਂ
ਉਹ ਫਿਰ ਦੋ ਤਾਂ ਆਪਣੀ ਬਿਜਲੀ ਚ ਆ ਜਾਣੀਆਂ।
ਹਾਂ
ਜੇ ਕੱਲ੍ਹ ਨੂੰ ਸੋਲਰ ਦੀ ਸਪਲਾਈ ਲੱਗ ਜਾਣੀ ਉਹਦੇ ਵਿੱਚ ਤੇ ਦੋ ਸੋਲਰ ਦੀ ਆ ਜਾਣੇ ਆ, ਇੱਕ ਆਪ ਆ ਜਾਣੀ।
ਹਾਂ ਹਾਂ, ਸੋਲਰ ਦੇ ਇੱਥੇ ਕੋਠੇ 'ਤੇ ਜਾਊ, ਕਿੱਥੇ ਰੱਖਣੀ ਆ ਉਹ? ਇੱਥੇ ਉੱਪਰ ਹੀ ਰੱਖ ਦੇਣੀ।
ਇੱਥੇ ਇੱਥੇ। ਨਹੀਂ, ਹਾਂਜੀ ਹਾਂਜੀ।
ਠੀਕ ਹੈ। ਇਹ ਵੀ ਮੈਂ ਕਿਹਾ ਕਿ ਪਲਾਸ ਲੱਭ ਕੇ ਰੱਖ, ਦੇਖੀਏ ਮਾੜਾ ਜਿਹਾ ਉਹ ਕਰਕੇ ਦੇਖੀਏ। ਤੇਰਾ ਕਿਆ ਕਹਿੰਦੇ ਹੁੰਦੇ ਆ, ਰੱਬ ਤੇਰਾ ਭਲਾ ਕਰੇ।
ਚੱਲ।
ਆਪਣਾ ਗੱਡੀ ਦਾ
ਵਿੱਚੇ ਸਾਰਾ ਕੁਝ ਜੀ, ਵਿੱਚੇ ਹੁੰਦਾ ਪਲਾਸਟਿਕ।
ਹੈ, ਗੱਡੀ 'ਚ ਹੈ ਨਹੀਂ ਪਲਾਸ।
ਲਾ ਦੇਣਾ।
ਟਾਇਰ ਪੈਂਚਰ ਹੋ ਗਿਆ।
ਬਾਅਦ ਚ ਦੇਖਦੇ ਆ।
ਨੰਬਰ ਲਾ ਲਿਆ
ਨਹੀਂ ਉਹ ਦੇਖੀ ਤਾਰਾਂ ਉਹ ਕਹਾਂ
ਨੰਬਰ ਕਰਤਾ ਪਾਸ 3192 PV 71 B 3192 31 ਲਾਜੀ ਲਾਡੀ ਭਾਈ ਦਾ ਪਿੱਛੇ ਆ ਮੋਬਾਈਲ ਨੰਬਰ 31 0031 ਉਹਦਾ ਪਿੱਛੇ। ਤੇ ਸਾਡਾ ਬੋਲਟ ਦਾ ਨੰਬਰ ਪੂਰਾ ਦੇਖਿਆ ਕਿੰਨਾ ਆਪਣੇ 75 0 ਆਪਣਾ 75 75 ਨਾ 75 92 PVA ਹੈ। ਮੇਰਾ ਇਹ ਕਿਆ ਹੈ, ਭੁੱਲ ਗਿਆ ਮੈਂ ਨੰਬਰ ਇਹਦਾ ਯਾਰ।
PV 12 Z 75 ਲਾਉਣਾ।
ਹਾਂ 75 92
ਲਾਸਟ ਮੇਰਾ 92 ਆ।
ਇਹਦਾ ਹੀ 92 ਕਰਤਾ ਹੁਣ। ਉਹ ਖੜ ਜੀ ਇੱਕ ਮਿੰਟ।
ਹੁਣ ਉੱਧਰ ਐ ਨੂੰ ਭੱਜੂਗਾ ਦੱਸ।
ਉੱਧਰ ਤੇ ਆਉਂਦੇ ਤਾਰਾਂ
ਆਂਟੀ ਇਹਦੇ ਨਾਲ ਦੀਆਂ ਤਾਰਾਂ ਇੰਨੀਆਂ ਤਾਂ ਪਈਆਂ ਏ।
ਇਹਦੇ ਨਾਲ ਦੀਆਂ ਕਿੱਥੇ ਪਈਆਂ?
ਇਹਦੇ ਨਾਲ ਦੀਆਂ
ਬਹੁਤ ਖਰਾਬ ਹੋ ਗਈਆਂ।
ਨਾ ਕੱਲ ਆਂਟੀ ਕਹਿੰਦਾ ਉੱਧਰ ਪਈਆਂ।
ਹੋ ਗਈਆਂ
ਦੇਖੀ ਨਿਕਲੀ ਇੱਧਰ ਤਾਰ, ਇੱਥੇ ਨਿਕਲਣੀ ਇਹ ਨਿਕਲੇ ਹੀ। ਇਹਦੇ ਨਾਲ ਸਾਰੇ ਇਕੱਠੀਆਂ ਜਦੋਂ ਤਾਰਾਂ ਅੰਦਰ ਨੂੰ ਜਾਣਗੀਆਂ ਫਿਰ। ਹੈ
ਅੱਠ ਵਾਲੀਆਂ
ਕਿੰਨੇ 6 ਆ? 6 ਤਾਂ
ਇਹ ਦੋ ਅੱਠ ਦੋ ਫਾਲਤੂ ਕਰਨ ਇੱਕ ਤੁਸੀਂ ਇੱਥੇ ਲੈ ਇੱਕ ਤੁਸੀਂ ਅੱਗੋਂ ਪਾਸੇ ਲੱਗ ਪਾਉਣੀ ਇੱਥੇ ਚੱਕ ਲੈਣੀ।
ਹਾਂ। ਅੱਛਾ, ਕੱਲ੍ਹ ਉਹ ਗੱਡੀ ਵਾਲਾ ਲਾਉਂਦਾ ਚਾਰਜਰ, ਇੱਕ ਤਾਰ ਫਾਲਤੂ ਪੈ ਜੂਗੀ ਫਿਰ।
ਠੀਕ ਹੈ। ਹਾਂਜੀ ਹਾਂਜੀ, ਹਾਂ, ਇੱਕ ਫਾਲਤੂ ਲਾ ਲਓ।
ਕਿ ਗਾਹਾਂ ਵਾਲਾ ਸਮਾਂ ਸਾਰਾ ਹੀ ਉਦੋਂ ਹੀ ਆ ਰਿਹਾ ਫਿਰ। ਇੱਧਰ ਲਾ ਦੇ ਮੰਜਾ। ਲੈ ਮੈਂ ਚਾਹ ਦੇਖਾਂ ਕਿੱਥੇ ਕੁ ਪਹੁੰਚੀ ਆ। ਤੇ ਬਾਪੂ ਨੇ ਭੱਜੇ ਗਏ, ਬੁਲਾਉਣੇ ਪੈਣੇ ਦੁਬਾਰੇ। ਚਾਹ ਪੀ ਕੇ ਨਹੀਂ ਗਏ ਹੈਗੇ ਉਹ। ਮੈਂ ਵੀ ਕਹਾਂ ਪਲਾਸ ਲੈ ਲਿਆ, ਇਹ ਜਾ ਕੇ ਕਰਦੇ ਸੈਟਿੰਗ ਇਹਦੀ।
ਇੱਕ
ਹੁਣ ਬੋਲਣ ਲੱਗੀ ਕੋਇਲ ਫੇਰ ਦੁਬਾਰੇ। ਜੇ ਵੱਜ ਗਏ ਟਾਈਮ, ਜਿਹੜੀ ਆਹ ਨਿੰਮੇ ਵਾਲੀ ਕੰਧ ਆ ਇਹ ਖਿੱਚ ਲਈ, ਇਹ ਖਿੱਚ ਲਈ, ਉਹ ਪਰਲੀ ਖਿੱਚ ਲਈ, ਦੋ ਟੋਟੇ ਖਿੱਚਦੇ, ਉਹ ਗਬਲੀ ਗਬਲੇ ਰਹਿ ਜੂਗੇ ਫਿਰ ਇਹ। ਉਹ ਦੇਖ ਲਾਂ ਕੋਈ ਰੱਸੀ ਰੁੱਸੀ ਪਾ ਕੇ ਜੇ ਬਣਦਾ ਹੋਵੇ ਜੁਗਾੜ। ਹਾਂ।
ਲੈ ਹੁਣ ਤਾਂ ਆਹ ਵੀ ਪੱਕ ਸੁੱਕ ਗਿਆ ਉੱਪਰ। ਆਹੋ, ਫਾਲ ਸੀਲਿੰਗ ਬੜੀ ਛੇਤੀ ਸੁੱਕੀ ਇਹ।
ਇਹ ਖੁੱਲਾ ਨਾ ਉੱਪਰ ਹਵਾ ਚਾਰੇ ਪਾਸੇ ਦਾ ਪੈਂਦਾ।
ਹਾਂ, ਇੱਕ ਆਹ ਦੇਖ ਕੇ ਆ ਪਾਣੀ ਪਏ, ਉਹ ਤਾਂ ਨਹੀਂ ਹੋਈ ਹੈਗੀ ਇਹ?
ਨਹੀਂ ਨਹੀਂ, ਮੈਂ ਨਹੀਂ ਜਾਂਦੀ।
ਹੈਂ, ਕਹਿੰਦਾ ਤਾਂ ਹੈ ਸੀ ਮੈਨੂੰ, ਪਰ ਜਦ ਆਹ ਮਿੱਟੀ ਨੂੰ ਆਪਾਂ ਲਾਉਂਦੇ ਆ, ਆ ਜਿਹੜੀ ਹੁਣ ਥੱਲੇ ਗਿਰੀ ਹੋਈ ਇਹਦੀ, ਉਹ ਭੁਰਦੀ ਹੈ, ਇਹ ਦੇਖਦੇ ਆ ਹੁਣ।
ਹਾਂਜੀ। ਇਹ ਨਹੀਂ ਭੁਰਦੀ, ਇਹਦਾ ਉੱਪਰ ਲੱਗੀ ਹੋਈ ਹੈ।
ਕਹਿੰਦਾ ਸੀ, ਕਹਿੰਦਾ ਜਿੱਦਾਂ ਮਰਜ਼ੀ ਪਾਣੀ ਪੂਣੀ ਛਿੱਟੇ ਮਾਰ ਨੂੰ, ਪੁੱਛਿਆ ਤਾਂ ਫੋਨ ਕਰਕੇ ਉਹਨੂੰ।
ਕਿੱਥੇ?
ਹਾਂ, ਮੈਂ ਕਿਹਾ ਸਾਲੀ ਕਿਤੇ।
ਨਹੀਂ।
ਠੀਕ ਹੈ। ਮੇਰੀ ਤਾਂ ਐਂ, ਮੈਂ ਕਹਿੰਦੇ ਥੋੜਾ ਪਾਣੀ ਪਵੇ ਕਿਤੇ, ਉਹ ਗਾਰਾ ਜਿਹਾ ਗਿਰੀ ਜਾਵੇ ਥੱਲੇ।
ਇਹ ਆ ਉੱਪਰ ਆ ਨਾ, ਉੱਤੇ ਬਣਾਉਂਗੇ ਆਪਾਂ ਜਗਾੜ ਜਿਹਾ।
ਕਿਹੜਾ?
ਇਹ ਮੈਂ ਆਂਟੀ ਕਹਿੰਦੇ ਤੇ ਵੀ ਇੱਕ ਅੱਧਾ ਰਵਾ ਉਹਨੂੰ ਕਹਿਣਾ ਟਾਇਲ ਵਾਲੇ ਨੂੰ ਵੀ ਲਾ ਕੇ ਉਹਦੇ ਉੱਪਰ ਉਹ ਕਰ ਦੇ।
ਹਾਂ ਹਾਂ।
ਜੇ ਕੱਲ੍ਹ ਨੂੰ ਆਪਣੇ ਨਟ ਨੁਟ ਵੀ ਪਾਉਣੇ ਪੈ ਗਏ ਹਨਾ, ਬੋਲਟ ਕੋਈ ਬਣਾਉਣਾ ਪਵੇ।
ਨਹੀਂ, ਇੱਥੇ ਲੱਕੜੀ ਦਾ ਲੱਗਣਾ ਇੱਥੇ।
ਲੱਕੜੀ ਦਾ।
ਲੱਕੜੀ ਦਾ ਲਾ ਕੇ ਉਹਦੇ ਵਿੱਚ ਸੀਸਾ ਪੈਣਾ।
ਅੱਛਾ।
ਹਾਂ,
ਉਹ ਫਿਰ ਤਾਂ ਲੋੜ ਨਹੀਂ ਹੈਗੀ।
ਇਹਦੇ ਵਿੱਚ ਇੱਥੇ ਪੱਤੀ ਲਵਾ ਲਾਂਗੇ ਜੇ ਲਾਉਣੀ ਹੋਈ ਨਾ।
ਹੂੰ, ਪੱਤੀ ਲਵਾ ਲਓ ਉਹਦੇ ਕੋਲ।
ਪੱਤੀ ਨਾ ਕੋਈ ਸਟੀਲ ਜਿਹਾ ਕਲਰ ਉਹ ਦੇਖਾਂਗੇ ਇੱਥੇ, ਐਂ ਪੂਰੀ ਮੋਲਡਿੰਗ ਜਿਹੀ ਬਣਾ ਦਾਂਗੇ ਸਿਰੇ ਤੱਕ।
ਨਾ, ਤੇ ਮੈਂ ਉਹ ਅੰਦਰ ਲਾਈ ਨਹੀਂ ਹੋਈ ਆਪਣੇ ਉਹਨੂੰ ਟੀਵੀ ਟਰਾਲੀ ਵਾਲੇ ਨੂੰ।
ਹਾਂ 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 ਹਾਂ।
ਉਹ ਵੀ ਲਾ ਦੂੰਗਾ।
ਇਹ ਗਿੰਦੂ ਨਾਲ ਕਰੂੰਗਾ ਸਲਾਹ, ਚੇਟ ਜੀ ਪਾ ਕੇ ਵਿੱਚ ਬੂੰਦ ਜਿਹਾ ਪਾ ਕੇ ਪੈ ਜੂ।
ਹੂੰ।
ਇੱਥੇ ਕੋਈ ਚੀਜ਼ ਵੱਜੀ ਨਾ, ਫਿਰ ਭੁਰਨ ਲੱਗ ਜਾਣਾ ਫਿਰ।
ਹਾਂ, ਇਹ ਭਰਨ ਲੱਗ ਜਾਂਦੇ।
ਇਹਦੀ ਸਿੰਗਲ ਤਾਰ ਜਾਂ ਡਬਲ ਡਬਲ ਜਾਊਗੀ ਇਹ?
ਨਹੀਂ, ਛੇ ਜਾਂ ਛੇ ਜਾਣੀ ਹੈ।
ਹੈਂ, ਸੇ ਸਿੰਗਲ ਸਿੰਗਲ ਜਾਊਗੀ।
ਹਾਂਜੀ ਹਾਂਜੀ।
ਵੈਸੇ RR ਵੀ ਵਧੀਆ ਕੰਪਨੀ ਯਾਰ ਇਹ।
ਹਾਂ, ਵਧੀਆ ਜੀ।
ਕੱਲ੍ਹ ਆਇਆ ਤਾਂ ਇੱਕ ਬੰਦੇ ਦਾ ਫੋਨ, ਪੁੱਛਦਾ ਮੈਨੂੰ ਬਾਈ, ਕਹਿੰਦਾ ਤਾਰ ਕਿੱਥੋਂ ਲਿਆਂਦੀ ਹੈ? ਮੈਂ ਇਹਦਾ ਬਾਈ ਦਾ ਨਹਿ ਦੀ ਨੰਬਰ ਦਿੱਤਾ ਤਾ ਉਹਨੂੰ।
ਅੱਛਾ।
ਉਹੀ ਕਿਹਾ ਤਾਂ ਮੈਂ ਕਿਹਾ ਰੇਟ ਘਟਾ ਲਿਆ ਦੋ ਤਿੰਨ ਦੁਕਾਨਾਂ ਘੁੰਮ ਕੇ, ਜਿੱਥੇ ਤੈਨੂੰ ਸਸਤੀ ਲੱਗੀ ਲੈ ਲਈ।
ਹੂੰ। ਅੱਛਾ ਜੀ।
ਹਾਂ,
ਕੀ ਕਹਿੰਦੇ ਆ?
ਉੱਥੇ ਰੋਪੜੇ ਕੰਨ ਕਿਸੇ ਮੁੰਡੇ ਨੇ ਕੰਮ ਸ਼ੁਰੂ ਕਰਿਆ ਹੋਇਆ।
ਅੱਛਾ ਜੀ। ਕੀ ਕਹਿੰਦੇ ਮੰਮੀ? ਪਈ ਥੱਲੇ।
ਕਿਆ ਚੀਜ਼?
4 ਐਮਐਮ ਚੱਕ ਲਵੇ। ਹੂੰ। ਵੀ ਚਾਰ ਦੀ ਜਾਏ, ਢਾਈ ਦੀ ਜਾਵੇ।
ਹਨਾ, ਉਧਰ ਤੇ ਪਾ ਲੈਂਦਾ ਸਿਰੇ ਤੇ, ਉਹਨੇ ਪੈਪ ਪਾ ਲੈਂਦਾ।
ਨਹੀਂ, ਨਾ ਨਾ।
ਹਾਂ, ਇਹਨੇ ਦੁਬਾਰੇ ਕਰੰਟ ਤਾਂ ਨਹੀਂ ਆਉਂਦਾ ਵਾਪਸੀ?
ਨਾ ਨਾ, ਤਾਂ ਹੀ ਤਾਂ ਪਾਉਣ ਲੱਗੇ ਇਹ।
ਹਾਂ।
ਇਹਦਾ ਵਧੀਆ ਉਹਦੇ ਵਾਸਤੇ ਕਰੰਟ
ਕੱਲ ਹੁਣ ਦੋ, ਮਤਲਬ ਦੋ ਕਰੰਟ ਆ ਤਾਰਾਂ ਆਉਂਦੀ ਆਪਾਂ ਚ ਮੀਟਰ ਚ।
ਹਾਂ ਹਾਂ ਹਾਂ।
ਹੁਣ ਇੱਕ ਚ ਕਰੰਟ ਆਉਂਦਾ।
ਹਾਂ।
ਕੱਲ ਨੂੰ ਨਿਊਟਰਲ ਟੁੱਟ ਜੂਗੇ, ਮਤਲਬ ਵੀ ਦੋ ਡਬਲ ਫੇਸ ਆ ਜਾਵੇ ਉਹ 'ਚ, ਮਤਲਬ ਤੇਰਾ ਕਰੰਟ ਨਹੀਂ ਆਉਣਾ, ਡਬਲ ਫੇਸ ਨਹੀਂ ਆਉਣਾ ਹੈਗਾ, ਚੀਜ਼ਾਂ ਨਹੀਂ ਸੜ ਸਕਦੀਆਂ।
ਹਾਂ ਹਾਂ। ਹਾਂ ਹਾਂ। ਅੱਛਾ।
ਮਤਲਬ ਇਹ ਤੇਰੇ ਇਹਨੇ ਕੰਮ ਕਰਨ ਲੱਗ ਜਾਣਾ, ਉਹ ਕਰੰਟ ਨਹੀਂ ਆਉਣਾ ਵਾਪਸ ਫਿਰ।
ਇਹਦਾ ਬਹੁਤ ਇਹਦਾ ਫਾਇਦਾ ਬਹੁਤ ਹੁੰਦਾ।
ਇਹਨੇ ਕੰਮ ਕਰਨਾ ਨਿਊਟਰਲ ਦੀ ਜਗ੍ਹਾ ਤੇ ਕਰੰਟ ਵੀ ਆ ਜਾਣਾ। ਨਿਊਟਰਲ ਇਹਨੇ ਖਿੱਚ ਲੈਣਾ ਤਾਂ ਕਰੰਟ ਇਹਨੇ ਖਿੱਚ ਲੈਣਾ ਫਿਰ।
ਯਾਰ ਮੈਂ ਕਹੀ ਜਾਂਦਾ ਨਾ ਪੱਲੜ ਸਾਈਡ ਰੱਖ ਲੋ, ਚੱਕੇ ਨਹੀਂ ਹੈ ਕਿ ਨਹੀਂ ਬਸ।
ਹੁਣ ਛੇ ਤਾਰਾਂ ਜਾਂਦੀਆਂ ਨਾ।
ਮੈਂ ਤੈਨੂੰ ਚੱਕਾ ਪਹਿਲਾਂ ਆਹ ਰੱਖ ਦੇ ਨਾ ਤਾਰ।
10 ਦੋ ਦੇ ਵਾਸਤੇ ਇੱਥੇ।
ਨਾਲੇ ਨੂੰ ਵੀ
ਹਾਂ, ਦੋ
ਇੱਕ ਹੈਵਲ ਦਾ ਵੀ ਤਾਂ ਇਹਦੇ ਵਿੱਚ।
ਉਹ ਤਾਂ ਉੱਧਰ ਪਾਉਣਾ ਫਿਰ।
ਅੱਛਾ ਉੱਧਰ ਆ ਚ ਇਹਨੂੰ ਇਕੱਠਾ ਕਰਕੇ ਪਾ,
ਦੋ ਇੱਕ ਇੱਕ ਬਹੁਤ ਆ।
ਇਕੱਠਾ ਕਰਕੇ ਨਾ ਕਿਤੇ ਅੰਦਰ ਦੱਬ ਦੇ ਇਹਨੂੰ।
ਮੈਂ ਛੱਡਦਾ ਨਹੀਂ ਤਾਂ
ਆ ਲੈ ਇਕੱਠਾ ਸਾਰਾ।
ਹਾਂ, ਇੱਕ ਲੱਕੜੀ ਪਈ ਹੋਈ ਲੱਕੜੀ ਫਿਰ ਖਿੱਚਣੀ ਹੈ।
ਉਹ ਪਰਲੇ ਪਾਸੇ ਰੱਖ ਦੇ,
ਇਹ ਵੀ
ਮੇਰੇ ਵਾਲੇ ਕਮਰੇ ਖੁੰਝੇ ਚ ਨੂੰ ਰੱਖ ਦੇ ਉੱਧਰ।
ਬਰੱਸ਼ ਵਾਲਾ
ਹਾਂ, ਦਰਾਜ ਕਾਹਨੂੰ ਗੰਦੀ ਕਰਨੀ, ਮਸੀ ਸਾਫ਼ ਕਰੀ। ਇੱਥੇ ਇੱਥੇ ਹੀ ਰੱਖ ਦੇ ਪੈਰਾਂ 'ਚ ਆਪਣੇ।
ਕੱਲ ਵਾਲੀਆਂ
ਇਹ ਹਲਕੀ ਲੈ ਕੇ ਚੱਲੇਗਾ ਹੋਰ ਕਾਸੇ ਦੀ ਇਹ?
ਨਹੀਂ, ਇਹਦੇ ਨਾਲ ਖਿੱਚਣੀ ਆ ਫਿਰ ਬਾਅਦ ਚ।
ਵਾਪਸੀ।
ਤਿੰਨ ਤਾਰਾਂ ਹੋਰ ਖਿੱਚਣੀਆਂ ਬਾਅਦ ਚ, ਪਹਿਲਾਂ ਤਿੰਨ ਖਿੱਚ ਲੈਣੀਆਂ।
ਅੱਛਾ,
ਕਿੱਧਰ ਜਾਏਂਗੇ ਕੋਠੇ ਪਰ?
ਨਾ ਨਾ, ਇਹਦੇ ਪੈਰਾਂ ਤੱਕ ਲੈ ਕੇ ਜਾਣੀ, ਪੈਰਾਂ ਤੱਕ ਲੈ ਕੇ ਜਾਣੀ ਆ।
ਉਹ ਅੰਦਰ ਤੱਕ ਜਾਣੀ ਇੱਥੇ ਜਿੱਥੇ ਪੈਨਲ ਜਾ, ਪੈਨਲ ਤੱਕ ਲੱਗੂਗੀ।
ਉਹ ਦੂਜੀਆਂ ਫਿਰ ਆਪਾਂ ਉੱਪਰ ਤੱਕ ਲੈ ਜਾਣੀਆਂ ਜਿਹੜੀਆਂ ਬਾਅਦ ਚ ਖਿੱਚਣੀਆਂ।
ਵੇ ਮੈਂ ਚਾਹ ਬਣ ਕੇ ਨਹੀਂ ਲਿਆ ਬਾਪੂ ਨੂੰ ਬੁਲਾ ਕੇ ਮੈਂ ਲੰਘ ਗਿਆ ਉਹ। ਮੈਂ ਕਿਹਾ ਚਾਹ ਪੀ ਲਈ ਨਾਲੇ। ਹਾਲੇ ਵੀ ਦੱਖਣ ਚੱਲਦਾ ਇਹ, ਇਹਦਾ ਕੁਝ ਨਹੀਂ ਪਤਾ ਹੈਗਾ ਇਹਨੇ ਕਿਆ ਕਰਨਾ ਕਿਆ ਨਹੀਂ। ਉਹ ਨਿੰਮੇ, ਉਹ ਨਿੰਮੇ ਲੰਘ ਗਿਆ ਕਿਧਰੇ।
ਸ਼ਾਮ ਨੂੰ ਪਾਰਟੀ ਨਹੀਂ ਕਰਨੀ ਫਿਰ?
ਪਾਰਟੀ ਆ ਤੇਰੇ ਵੱਲੇ ਆ।
ਆਓ ਫਿਰ।
ਪਾਰਟੀ ਹੁਣ ਇਹਦੇ ਲਈ ਕਿਸ਼ਤ ਵੀ ਮਾਫ ਹੋ ਗਈ ਇੱਕ।
ਥੱਲੇ ਜੀ।
ਹੋਰ ਕਿਆ, ਮੈਂ ਕਿਹਾ ਚਲ ਮੈਂ ਤੇ ਮੇਰਾ ਵੀ ਯੋਗਦਾਨ ਪਾ ਲਈ ਵਿੱਚ, ਕਦੇ ਮੰਗ ਕੇ ਲੈ ਕੇ ਜਾਣਾ ਹੀ ਪੈ ਜਾਂਦਾ।
ਆਹੋ।
ਇੱਕ ਹਿੱਸਾ ਸਮਝ ਲੈ ਵੀ ਪੰਜਵਾਂ ਹਿੱਸਾ ਹੁਣ ਮੇਰਾ ਹੋ ਗਿਆ ਵਿੱਚ ਇਹਦੇ।
ਕੋਈ ਨਾ, ਤੁਸੀਂ ਲੈ ਜਾਓ।
ਯਾਨੀ ਕਿ ਕੁਛ ਕੁਛ ਨਾ ਕੁਛ ਚੀਜ਼ ਦਾ ਜਾਂ ਟਾਇਰ ਜਾਂ ਸਮਝ ਲੈ ਪਿਛਲਾ ਹੈਂਡਲ ਜਾਂ ਮੇਰਾ ਇਹ।
ਅੱਜ ਪੱਥਰ ਵਾਲੇ।
ਜਦ ਦੇਖਿਆ ਤੰਗ ਕਰਿਆ, ਮੈਂ ਖੋਲ ਲੈਣਾ ਆਪਣਾ।
ਪੱਥਰ ਵਾਲੇ ਆਏ ਨਹੀਂ ਹੈਗੇ।
ਮੈਨੂੰ ਇਹ ਵੀ ਬੰਦਾ ਘੈਂਟ ਲੱਗਦਾ ਯਾਰ।
ਹਾਂ, ਇਹ ਪੂਰਾ ਘੈਂਟ ਆ।
ਹਾਂ,
ਇਹ ਜਿਹੜਾ ਪਹਿਲਾਂ ਉਹਦਾ ਖਾਂਦਾ ਪੀਂਦਾ ਸੀ।
ਇੱਥੇ ਸਾਰਾ ਉਦੋਂ ਸੈੱਟ ਆ।
ਸਾਰੇ ਬੰਦੇ ਘੈਂਟੇ ਮਿਲੇ ਮੈਨੂੰ ਬਾਈ, ਇੱਕ ਤੇ ਇੱਕ ਬੰਦਾ ਮੈਨੂੰ ਮਿਲਿਆ। ਉਹ ਕਹਿੰਦੇ ਨਾ ਜੱਫੀ ਪਾ ਕੇ ਮਿਲਦਾ 100 ਕੋਹ ਤੇ ਜਾ ਕੇ ਬੰਦਾ, ਉਹ ਚੀਜ਼ ਹੋਇਆ ਹੋਇਆ। ਅਮਲੀ ਨੂੰ ਅਮਲੀ ਨੂੰ ਕਹਿੰਦਾ, ਅਮਲੀ ਨੂੰ ਅਮਲੀ ਕਹਿੰਦਾ 100 ਕੋਹ ਤੇ ਜੱਫੀ ਪਾ ਕੇ ਮਿਲਦਾ। ਉਹ ਤਾਂ ਸਾਡਾ 7 ਕਿਲੋਮੀਟਰ ਉਰੇ ਮਿਲਿਆ ਹੋਇਆ। ਆ ਤੁਸੀਂ ਕੰਮ ਚ ਨਿਬੇੜੋ, ਫਿਰ ਮੈਂ ਦੇਖਦਾ ਰੋਪੜ ਕੋਈ ਪਲਾਟ, ਉੱਥੇ ਕਰਦੇ ਕੰਮ ਸ਼ੁਰੂ ਫਿਰ। ਦਈਏ ਤੁਹਾਨੂੰ ਕੋਈ ਨਵਾਂ ਠੇਕਾ ਫਿਰ। ਇੱਥੋਂ ਜਾਊਗੀ ਅੰਦਰ ਨੂੰ ਹੈ। ਹੱਥ ਪਿੱਛੇ ਰੱਖ,
ਓਕੇ ਜਾ, ਚੱਲ
ਕਿੰਨੇ ਫੜ ਲਾ ਉੱਥੇ ਤੇ।
ਉੱਪਰ ਨੂੰ ਚੱਕ ਲਾ ਐ।
ਚੱਲ।
ਚੱਲ ਉਹ ਵੀ ਫੜ ਲਾ ਦੂਈ ਕਾਲੀ ਜੀ।
ਕਾਲੀ ਦਾ ਆਈ ਜਾਂਦੀ ਆ।
ਆ ਗਈ ਓਏ। ਅੱਛਾ, ਇਹਦੇ ਨਾਲੋਂ ਵਾਪਸ ਆ ਲੋਹੇ ਦੀ ਤਾਰ ਮੋੜ ਲੈ ਜੂਗਾ ਹੈ ਕਾਲੀ ਨਾਲ।
ਨਾ ਨਾ, ਕਾਲੀ ਨਾਲ ਦੂਈ ਬੰਨੇ ਕੇ ਲਿਆਉਣੀ ਆ। ਬਹੁਤ।
ਖਿੱਚੀ ਨਾ ਹੁਣ।
ਫਿਰ ਤੈਨੂੰ ਇੱਕ ਤਾਂ ਆਹ ਇੱਕ ਆਹ ਪਿਆ ਪ੍ਰੋਫਾਈਲ ਲਾਈਟ ਲਿਆ ਦਵਾਂ, ਆਹ ਇੱਕ ਆਹ ਵੀ ਬਲਦੀ ਕਰ ਯਾਰ, ਬੜੀ ਵਧੀਆ ਲੱਗੂਗੀ।
ਇਕੱਠੀਆਂ ਲਿਆ, ਇਕੱਠੀਆਂ ਹੀ ਲਿਆ ਸਾਰੀਆਂ ਜਿਹੜੇ ਅੰਦਰ ਉਹ ਲੈਣ
ਹੈਂ? ਹਾਂ, ਫਿਰ ਲੁਧਿਆਣੇ ਜਾਣਾ ਪੈਣਾ ਫਿਰ ਇਹਦੇ ਵਾਸਤੇ ਤਾਂ ਫਿਰ ਆਪਾਂ ਨੂੰ। ਹੈਂ?
ਘੜੀ ਘੜੀ ਨਾਲ
ਆਹ ਦਾ ਚਲਾ ਦੇ,
ਉਹ ਉਹਨੂੰ ਚਲਾਉਣ ਨੂੰ ਮੈਨੂੰ, ਮੈਂ ਤਾਂ ਉਧਰ ਨੂੰ ਚਲਾ ਦੂੰਗਾ, ਮੈਂ ਤੈਨੂੰ ਕਿਹਾ
ਬਾਹਰ ਦਾ ਚਲਾ ਦੇ।
ਮੈਂ
ਗਈਆਂ ਬਾਅਦ ਚ
ਚਾਰ ਲੱਗਣੀਆਂ ਉਹਨੇ ਘੱਟੋ ਘੱਟ, ਇੱਕ ਹੱਥੋਂ ਦੇਖਣਾ।
ਨਾ ਚਾਰ ਪ੍ਰੋਫਾਈਲ ਵਾਲੀ ਕਹਿੰਦਾ ਮੈਂ ਤਾਂ ਵਿੱਚ।
ਬਾਹਰ ਕੱਢ ਲੈ ਲੰਬੀ ਹੁਣ।
ਨਾ ਨਾ, ਇੱਕ ਤਾਂ ਇੱਥੇ ਆ ਉਰੇ,
ਇੱਕ ਉਰੇ ਆ, ਇੱਕ ਉਹ ਉੱਥੇ ਆ।
ਉਹਨੂੰ ਛੱਡੋ ਉਹਨੂੰ।
1 2 3 4 5 6।
ਤੇ
ਉਰੇ ਨੂੰ ਆਇਆ ਇੱਕ।
ਉੱਧਰ ਨੂੰ ਲੈ ਕੇ ਜਾਣੇ ਡੱਬੇ ਹੁਣ।
ਨਾ ਨਾ ਨਾ, ਉਰੇ ਨੂੰ ਆਉਣਾ।
ਹਾਂ, ਇੱਧਰ ਨੂੰ ਜਾਣੇ ਕਾਲੀ ਨਾਲ ਸਿੱਟੂਗਾ ਹੁਣ ਇੱਧਰ ਨੂੰ।
ਇੱਥੇ ਤੇ ਜਾਣਾ।
ਪਹਿਲਾਂ ਥੱਲੇ ਅਰਥ ਨੰਗੇ ਕਰ ਲੈਣੇ ਤੇ ਤਾਂ।
ਬਣ ਗਏ ਹੋਇਆ ਪਤਾ ਨਹੀਂ।
ਤੇ ਮੈਂ ਹੁਣ ਭਾਈ ਚਾਹ ਲਿਆ ਵਾ। ਬਣ ਗਈ ਜੀ ਚਾਹ?
ਚੱਲ ਮੈਂ ਤੈਨੂੰ ਕੱਦੀ ਕਹਿੰਦੀ ਆ, ਲੈ ਜਾ।
ਕੋਈ ਨਾ, ਮੈਂ ਲੈ ਜਾਂਦਾ ਚਾਹ।
ਉਹ ਲੈ ਜਾ, ਮੈਂ ਵਿੱਚ ਪਾਈ ਪਈ।
ਓਹੋ, ਹੱਡ ਪੈਰ ਦੁਖਦੇ ਅੱਜ ਤਾਂ ਯਾਰ। ਤੇ ਉਹ ਥੱਲੇ ਚੱਲਿਆ, ਮੈਂ ਕਿਹਾ ਲੈ ਜਾ, ਪਾ ਦੇ ਗਲਾਸ ਪਏ ਬਾਹਰ। ਓ ਦੱਖਣ ਦਾ ਨਾਸ ਮਾਰਦਾ। ਇਹ ਸੱਚੀ ਗੱਲ ਹੈ, ਜਦੋਂ ਬਾਹਰ ਨਾ ਨਾਰਵੇ ਦੀ ਤੁਹਾਨੂੰ ਗੱਲ ਦੱਸਦਾ ਮੈਂ, ਉਹ ਨਾ ਆਪਣੇ ਘਰ ਦੇ ਵਿੱਚ ਨਾ ਹਵਾ ਕ੍ਰਾਸ ਨਹੀਂ ਹੋਣ ਦਿੰਦੇ ਐ। ਜਿੱਦਾਂ ਕ੍ਰਾਸ ਹੁੰਦੀ ਨਾ ਹਵਾ, ਉਹ ਕਹਿੰਦੇ ਜਦੋਂ ਹਵਾ ਕ੍ਰਾਸ ਹੁੰਦੀ ਹੈ ਨਾ, ਇਹਦੇ ਨਾਲ ਹੱਡ ਦੁਖਦੇ ਆ। ਮੈਨੂੰ ਹੁਣ ਉਹੀ ਕਈ ਵਾਰ ਵਹਿਮ ਹੋ ਜਾਂਦਾ, ਮੈਨੂੰ ਐਂ ਲੱਗਦਾ ਸਾਡਾ ਹੱਡ ਦੁਖਣ ਲੱਗ ਗਏ। ਉੱਥੇ ਉਹਨਾਂ ਦੀ ਮੰਨਣੀ ਆ, ਆਪਣੇ ਤਾਂ ਹੁਣ ਕਹਿੰਦੇ ਵੀ ਹਵਾ ਕ੍ਰਾਸ ਹੋਣੀ ਚਾਹੀਦੀ ਹੈ, ਵੀ ਘਰ ਦੇ ਵਿੱਚ ਸਰਕਲ ਜਿਹਾ ਬਣੇ, ਵੀ ਜਿੱਦਾਂ ਗੈਲਰੀ 'ਚ ਆਪਾਂ ਬੈਠੇ ਨਹੀਂ ਹੁੰਦੇ ਹੈਗੇ ਐਂ ਇੱਧਰ ਨੂੰ, ਜਿੱਦਾਂ ਹੁਣ ਸਮਝ ਲੈ ਵੀ ਸਾਡੀ ਹਵਾ ਇੱਥੇ ਤੇ ਵੜੂਗੀ ਜਾਂ ਇੱਥੇ ਤੇ ਹਵਾ ਸਾਰੇ ਘੁੰਮ ਕੇ ਉੱਧਰ ਨੂੰ ਜਾਊਗੀ, ਉੱਧਰ ਨੂੰ ਜਾਊਗੀ, ਜਾਂ ਫਿਰ ਇੱਧਰੋਂ ਗੇਟ ਖੁੱਲ੍ਹ, ਆਹ ਬਾਰੀ ਖੁੱਲ੍ਹ ਜਾਣੀ ਜਾਂ ਉਹ ਖੁੱਲ੍ਹ ਜਾਣੀ, ਵੀ ਫਿਰ ਇੱਥੋਂ ਆਊਗੀ ਹਵਾ। ਵੀ ਆਹ ਜਿਹੜੀ ਆਹ ਜਿੱਦਾਂ ਹੁਣ ਸਮਝ ਲੈ ਵੀ ਮੈਂ ਹੁਣ ਇੱਥੇ ਖੜ੍ਹਾ, ਤੇ ਜਿਹੜੀ ਹਵਾ ਕ੍ਰੋਸ ਕਰਦੀ ਹੈ, ਘੁੰਮਦੀ ਜਾਂ ਬੋਡੀ ਖੋਹ ਕੇ ਲੰਘਦੀ ਹੈ, ਉਹ ਕਹਿੰਦੇ ਹੱਡ ਦੁਖਣ ਲੱਗ ਜਾਂਦੇ ਆ। ਇਹ ਬੰਦੇ ਨੇ ਮੈਨੂੰ ਗੱਲ ਦੱਸੀ ਤੀ ਨਾਰਵੇ, ਉਹ ਕਹਿੰਦਾ ਜਿੰਨੇ ਵੀ ਗੋਰੇ ਨਾ, ਕਹਿੰਦਾ ਦੇਖੀ ਤੂੰ, ਇਹਨਾਂ ਦੇ ਸਾਰੇ ਨਾ ਗੱਡੀਆਂ ਦੇ ਸ਼ੀਸ਼ੇ ਬੰਦ ਹੋਣ, ਕਿਸੇ ਦੇ ਖੁੱਲ੍ਹਾ ਨਹੀਂ ਹੋਊਗਾ। ਮੈਂ ਦੇਖੀ ਵੀ ਚੀਜ਼ ਉੱਥੇ ਨੋਟ ਵੀ ਕਰੀ ਹੈ ਮੈਂ ਇਹ। ਕਹਿੰਦਾ ਦੇਖੀ ਨਾ ਕਦੇ ਬਾਰੀਆਂ ਵੀ ਨਹੀਂ ਖੋਲ੍ਹਦੇ ਹੈਗੇ ਇਹ, ਜੇ ਖੋਲ੍ਹਣਗੇ ਤਾਂ ਖੋਲ੍ਹ ਕੇ 10 ਕੁ ਮਿੰਟ ਬੰਦ ਕਰ ਦਿੰਦੇ ਆ। ਮੈਂ ਕਿਹਾ ਵੀ ਹੋ ਸਕਦਾ ਭਾਈ, ਹੋ ਸਕਦਾ, ਹੋ ਸਕਦਾ। ਚਲੋ ਭਾਈ ਹੁਣ ਫਿਰ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰੀਏ ਤੇ ਮਿਸਤਰੀ ਨਾਲ ਬੈਠ ਕੇ ਪੀਏ ਚਾਹ, ਮਾਰੀਏ ਚਾਰ ਪੰਜ ਗੱਪਾਂ ਇਹਨਾਂ ਦੇ ਨਾਲ ਬੈਠ ਕੇ, ਠੀਕ ਹੈ।
ਇੱਧਰ ਮਸਾਲਾ ਰਲਣਾ ਸ਼ੁਰੂ ਹੋ ਗਿਆ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਬਸ ਹੁਣ ਤਾਂ ਕੰਮ ਬੁੱਲਾਂ 'ਚ ਭਰੇ ਆ, ਆਪਾਂ ਫਿਰ ਲਾਈਵ ਵੀ ਬੰਦ ਕਰ ਦੇਣਾ। ਤੇ ਫਿਰ ਕਾਹਦਾ ਫਿਰ ਘਰ ਤੋਂ ਉਹੀ ਰੋਜ਼ ਉਹੀ ਚੀਜ਼ਾਂ ਦਿਖਾਉਣੇ, ਹੁਣ ਜਿਹੜਾ ਗੱਲਾਂ ਬਾਤਾਂ ਮਾਰਦੇ ਆਪਾਂ ਵੀਡੀਓ ਆਪਣੀ ਪੂਰੀ ਹੋ ਜਾਂਦੀ ਹੈ। ਤੇ ਇਹਨਾਂ ਦੇ ਨਾਲ ਸਲਾਹਾਂ ਬਾਤਾਂ ਹੁੰਦੀਆਂ, ਤੁਹਾਨੂੰ ਵੀ ਕੁਛ ਜਾਂ ਵੀਡੀਓ ਤੁਸੀਂ ਦੇਖਦੇ ਆ ਤੇ ਕੋਈ ਸਲਾਹ ਬਾਤ ਹੋ ਜਾਂਦੀ ਆ। ਸਾਡਾ ਤਾਂ ਸਾਰਾ ਪਰਦਾ ਪਾਟ ਗਿਆ। ਹਾਂ, ਮੇਰੀ ਸਲਾਹ ਵੀ ਇਹਨੂੰ ਇੱਥੇ ਦੇ ਸਾਈਡ 'ਤੇ ਖੋਲ੍ਹ ਕੇ ਉੱਪਰ ਹੀ ਚੱਕ ਦਈਏ, ਜਿਹੜੀ ਮਾੜੀ ਮੋਟੀ ਹਵਾ ਕ੍ਰੋਸ ਹੁੰਦੀ ਹੋਈ ਜਾਊਗੀ। ਚਲੋ ਤੇ ਲੈਪਟਾਪ ਚੱਕ ਕੇ ਇੱਧਰ ਕਰ ਦੇਵਾਂ ਮੈਂ। ਮੇਰੀ ਸਲਾਹ ਵੀ ਇਹਨੂੰ ਯਾਰ ਇੱਥੇ ਤੇ ਹਵਾ ਕ੍ਰੋਸ ਆਈ ਜਾਂਦੀ, ਇੱਧਰ ਤੇ ਹਵਾ ਨਿਕਲੀ ਜਾਂਦੀ ਹੈ। ਚਲੋ ਹੁਣ ਆਪਾਂ ਬੰਦ ਕਰ ਦਿੰਦੇ ਹਾਂ ਜੀ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।